ਬਹੁਤ ਬਹੁਤ ਧੰਨਵਾਦ ਜੀ ਗਿੱਲ ਸਾਹਿਬ ਦਾ, ਜਿਨ੍ਹਾਂ ਨੇ ਸਾਡਾ ਦਰਦ ਦੇਖਿਆ ਜੀ ਪਿੰਡ ਵਾਲਿਆਂ ਦਾ।
ਹਾਲਾਤ ਕਿਸ ਤਰ੍ਹਾਂ ਸੀਗੇ ਸੜਕ?
ਬਹੁਤ ਮਾੜੇ ਹਾਲਾਤ ਤੇ ਜੀ।
ਹੋ ਗਏ ਖੁਸ਼ੀ
ਇੰਨੇ ਸਾਲ ਚ, 5-6 ਸਾਲ ਚ ਕੋਈ ਕਿਸੇ ਨੇ ਸਾਰ ਨਹੀਂ ਲਈ ਪਿੰਡ ਦੀ, ਜੋ ਕੁਝ ਵੀ ਇਹਨਾਂ ਨੇ ਕੀਤਾ ਹੈ। ਪਹਿਲਾਂ ਵੀ ਬਹੁਤ ਇਹਨਾਂ ਦੀ ਸੇਵਾ ਹੈ ਪਿੰਡ ਨੂੰ, ਬਹੁਤ ਵਧੀਆ ਕਰੀ।
ਇੱਕ ਬੰਦਾ ਜਿੱਤ ਕੇ ਵੀ ਨਹੀਂ ਆਉਂਦਾ, ਇੱਕ ਬੰਦਾ ਦੋ ਵਾਰ ਜੇ ਜਿੱਤੇ ਹੁੰਦੇ ਤੇ ਕੀ ਹਾਲਾਤ ਹੁੰਦੇ ਹਲਕੇ ਦੇ?
ਹਾਂਜੀ। ਫੇਰ ਤਾਂ ਬਹੁਤ ਜ਼ਮੀਨ ਅਸਮਾਨ ਦਾ ਫਰਕ ਤਾਂ ਜੀ। ਇਹ ਤਾਂ ਬਹੁਤ ਕੁਝ ਕਰਨਾ ਤੇ ਇਹਨਾਂ ਨੇ ਬਗੈਰ ਜਿੱਤੋਂ ਤੋਂ ਵੀ ਬਹੁਤ ਕੁਝ ਦਿੱਤਾ ਪਿੰਡ ਨੂੰ। ਉਹਨਾਂ ਨੇ ਜਿੱਤ ਕੇ ਵੀ ਸਾਨੂੰ ਕੁਝ ਨਹੀਂ ਦਿੱਤਾ।